ਰਾਗ ਧਨਾਸਰੀ, ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੇ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹੋ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨਾ ਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਇਹ ਬਾਣੀ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਰਾਗ ਧਨਾਸਰੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਚੁਰਾਨਵੇਂ ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਉਸ ਪਰਮਾਤਮਾ ਨੂੰ ਸੰਬੋਧਨ ਕਰਦੇ ਹੋਏ ਕਹਿ ਰਹੇ ਕਿ ਪਤਾ ਨਹੀਂ ਕਿੰਨੇ ਕੁ ਮੈਂ ਜਨਮ ਲੈ ਲਏ, ਕਿੰਨੀ ਵਾਰੀ ਮੈਂ ਤਨ ਧਾਰੇ ਪ੍ਰਾਪਤ ਕੀਤੇ, ਪਰ ਇਹ ਜੋ ਜਨਮ ਹੈ ਤੇਰੇ ਲੇਖੇ ਵਿੱਚ ਲੱਗ ਜਵੇ। ਅਰਦਾਸ ਬੇਨਤੀ ਉਸ ਦੁਨੀਆ ਦੇ ਮਾਲਕ ਦੇ ਅੱਗੇ ਕਰਦੇ ਹੈ ਤਾਂ ਕਿ ਜਨਮ ਮਰਨ ਦਾ ਚੱਕਰ ਜਿਹੜਾ ਉਹ ਖਤਮ ਹੋ ਜਾਵੇ, ਕਿਉਂਕਿ ਭਗਤੀ ਲਹਿਰ ਨੇ ਹੀ ਨਰਕ ਸਵਰਗ ਦੇ ਝਾਂਸੇ ਨੂੰ ਪਾੜ ਕੇ ਸੁੱਟਿਆ ਹੈ। ਕਿਉਂਕਿ ਭਗਤੀ ਲਹਿਰ ਨੇ ਹੀ ਇਹ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪ੍ਰਮਾਤਮਾ ਦੇ ਨਾਲ ਸੱਚ ਦੀ ਪ੍ਰੀਤ ਜੇਕਰ ਪਾਵਾਂਗੇ ਤਾਂ ਫਿਰ ਸਾਡਾ ਜਨਮ ਮਰਨ ਦਾ ਚੱਕਰ ਜਿਹੜਾ ਖਤਮ ਹੋ ਸਕਦਾ। ਉਸ ਦੇ ਨਾਲ ਪ੍ਰੀਤ ਇਹੋ ਜਿਹੀ ਪਾਉਣੀ ਹੈ ਕਿ ਜੀਂਦੇ ਜੀ ਆਪਣੀ ਮੈਂ ਮੇਰੀ ਨੂੰ ਖਤਮ ਕਰਨਾ ਹੈ, ਆਪਣੇ ਆਪ ਨੂੰ ਅਜਿਹੀ ਪੋਜੀਸ਼ਨ ਚ ਜਾਣਾ ਹੈ, ਅਜਿਹੀ ਸਾਡੀ ਅਵਸਥਾ ਹੋ ਜਾਣੀ ਚਾਹੀਦੀ ਹੈ ਜਿੱਥੇ ਸਾਡੀ ਕੋਈ ਆਸਾ ਤ੍ਰਿਸ਼ਨਾ ਬਚੇ ਨਾ, ਸਿਰਫ ਤੇ ਸਿਰਫ ਪਰਮਾਤਮਾ ਦਾ ਜਿਹੜਾ ਸਿਮਰਨ, ਜਿਹੜਾ ਨਾਮ ਜਿਹੜਾ ਉਹ ਸਾਨੂੰ ਯਾਦ ਆਵੇ, ਬਾਕੀ ਦੁਨੀਆ ਦੇ ਪਦਾਰਥ ਜਿਹੜੇ ਭੁੱਲ ਜਾਣ, ਰਿਸ਼ਤੇ ਨਾਤੇ ਭੁੱਲ ਜਾਣ, ਤੇ ਉਹ ਪਰਮਾਤਮਾ ਦੇ ਨਾਲ ਅਜਿਹੀ ਪ੍ਰੀਤ ਲਾਉਣੀ ਹੈ ਤਾਂ ਸਾਨੂੰ ਦੁਨੀਆ ਦਾ ਜੰਜਾਲ ਝਮੇਲਾ ਜਿਹੜਾ ਛੱਡਣਾ ਪੈਣਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਵਿੱਚ ਸਮਝਾ ਰਹੇ ਹੈ, ਹਮ ਸਰ ਦੀਨ ਦਿਆਲ ਨਾ ਤੁਮ ਸਰ। ਕਹਿੰਦੇ ਮੇਰੇ ਜਿੰਨਾ ਕੋਈ ਦੁਨੀਆ ਤੇ ਗਰੀਬ ਨਹੀਂ, ਤੇ ਤੇਰੇ ਤੋਂ ਵੱਡਾ ਦੁਨੀਆ ਤੇ ਕਿਤੇ ਵੀ ਦਿਆਲੂ ਨਹੀਂ ਹੈ। ਅਬ ਪਤਿਆਰ ਕਿਆ ਕੀਜੇ, ਹੋਰ ਹੁਣ ਪਰਖਣ ਦੀ ਕਿਹੜੀ ਲੋੜ ਹੈ? ਤੇਰੀ ਕਿਰਪਾ ਤੇ ਹੀ ਇਹ ਤਨ ਮਿਲਿਆ, ਇਹ ਸਰੀਰ ਮਿਲਿਆ, ਬਹੁਤ ਵੱਡੀ ਤੇਰੀ ਕਿਰਪਾ ਹੈ। ਕਿਉਂਕਿ ਇਹ ਸਰੀਰ ਨੂੰ ਪਾਉਣ ਲਈ ਜੋ ਜਨਮ ਇਹੋ ਮਿਲਦਾ, ਇਹ ਮਿਲਦੇ ਤਾਂ ਹੈ ਜੇ ਕਿਤੇ ਕਰਮ ਕਿਤੇ ਚੰਗੇ ਹੋਏ ਹੋ, ਕਿਉਂਕਿ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਬਿਵੇਕੇ। ਕਹਿੰਦੇ ਇਹ ਜਿਹੜਾ ਜਨਮ ਤੈਨੂੰ ਮਿਲ ਗਿਆ ਤੇਰੇ ਕਰਮਾਂ ਕਰਕੇ ਮਿਲ ਗਿਆ, ਪਰ ਇਹਨੂੰ ਅਜਾਈਂ ਨਾ ਜਾਣਦੇ ਹੁਣ, ਕਿਉਂਕਿ ਇਹ ਜਿਹੜਾ ਜਨਮ ਹੈ ਚੁਰਾਸੀ ਲੱਖ ਜੂਨਾਂ ਦਾ ਆਖਰੀ ਪੌੜਾ ਹੈ। ਜੇਕਰ ਇਸ ਜਨਮ ਦੇ ਵਿੱਚ ਤੂੰ ਪਰਮਾਤਮਾ ਦੇ ਨਾਲ ਪ੍ਰੀਤ ਲਾ ਕੇ ਅੱਗੇ ਲੰਘ ਗਿਆ ਤਾਂ ਤੇਰਾ ਜਨਮ ਮਰਨ ਦਾ ਚੱਕਰ ਕੱਟਿਆ ਜਾਣਾ, ਨਹੀਂ ਤਾਂ ਮੁੜ ਕੇ ਫਿਰ ਚੁਰਾਸੀਆਂ ਦੇ ਚੱਕਰ 'ਚ ਪੈ ਜਾਵੇਂਗਾ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ। ਪਤਾ ਨਹੀਂ ਕੀ ਕੀ ਬਣ ਕੇ ਦੁਨੀਆ ਤੇ ਇਹੋ ਸਰੀਰ ਮੁੜ ਕੇ ਪ੍ਰਾਪਤ ਹੁੰਦਾ, ਤੇ ਇਹ ਜਿਹੜੀ ਕਾਇਆ ਹੈ ਇਹ ਕਰਮਾਂ ਕਰਕੇ ਮਿਲਦੀ ਹੈ। ਸੋ ਸਤਿਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਸਮਝਾ ਰਹੇ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਸੋ ਸਾਡੇ ਕਰਮਾਂ ਕਰਕੇ ਇਹ ਜਿਹੜਾ ਸਰੀਰ ਮਿਲਦਾ, ਪਰ ਜੇਕਰ ਹੁਣ ਮੋਖ ਦੁਆਰ ਅਸੀਂ ਪ੍ਰਾਪਤ ਕਰਨਾ, ਮੁਕਤੀ ਪ੍ਰਾਪਤ ਕਰਨੀ ਹੈ, ਜਨਮ ਮਰਨ ਦੇ ਚੱਕਰ ਤੋਂ ਅਸੀਂ ਬਚਣਾ ਹੈ, ਤਾਂ ਫਿਰ ਉਹਦੀ ਕਿਰਪਾ ਚਾਹੀਦੀ ਹੈ। ਉਹਦੀ ਕਿਰਪਾ ਦੇ ਕਰਕੇ ਸਾਨੂੰ ਇਹ ਜਨਮ ਮਰਨ ਦਾ ਚੱਕਰ ਖਤਮ ਹੋਣਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਤੁਹਾਡੇ ਜਿੰਨਾ ਦੁਨੀਆ ਤੇ ਦਿਆਲੂ ਕੋਈ ਨਹੀਂ ਤੇ ਮੇਰੇ ਜਿੰਨਾ ਕੋਈ ਗਰੀਬ ਕੋਈ ਨਹੀਂ। ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਕਿ ਬਚਨੀ ਤੋਰ ਮੋਰ ਮਨ ਮਾਨੇ। ਕਹਿੰਦੇ ਤੁਹਾਡੇ ਬਚਨਾਂ ਨੂੰ, ਤੁਹਾਡੀ ਸਿਫਤ ਸਲਾਹ ਨੂੰ, ਤੁਹਾਡੇ ਗੁਣਾਂ ਨੂੰ ਇਹ ਮੇਰਾ ਮਨ ਜਿਹੜਾ ਮੰਨ ਲਵੇ। ਤੁਹਾਡੇ ਗੁਣਾਂ ਦੇ ਵਿੱਚ, ਤੁਹਾਡੇ ਸਿਮਰਨ ਦੇ ਵਿੱਚ, ਤੁਹਾਡੀ ਜੋ ਨਾਮ ਭਜਨ ਹੈ ਉਹਦੇ ਵਿੱਚ ਮੇਰਾ ਮਨ ਜਿਹੜਾ ਲੱਗ ਜਵੇ, ਮੇਰੇ ਮਨ ਦੇ ਵਿੱਚ ਪ੍ਰੀਤ ਉਤਪੰਨ ਹੋ ਜਵੇ। ਜਨ ਕੋ ਪੂਰਨ ਦੀਜੇ, ਮੇਰੇ ਤੇ ਕਿਰਪਾ ਕਰੋ ਤਾਂ ਕਿ ਤੁਹਾਡਾ ਨਾਮ ਸਿਮਰਨ ਜਿਹੜਾ ਉਹ ਮੇਰੇ ਮਨ ਦੇ ਵਿੱਚ ਵਸ ਜਵੇ ਅਤੇ ਮੇਰਾ ਮਨ ਅਡੋਲ ਅਵਸਥਾ ਦੇ ਵਿੱਚ ਤੁਹਾਡਾ ਸਿਮਰਨ ਕਰਕੇ ਪਹੁੰਚ ਜਵੇ, ਜਿੱਥੇ ਨਾ ਕੋਈ ਮੈਨੂੰ ਦੁੱਖ ਹੋਵੇ, ਨਾ ਕੋਈ ਸੁੱਖ ਹੋਵੇ, ਨਾ ਕੋਈ ਹਿਰਖ ਹੋਵੇ, ਨਾ ਕੋਈ ਸੋਗ ਹੋਵੇ, ਤੇ ਨਾ ਕਿਸੇ ਨੂੰ ਡਰਾਂ ਤੇ ਨਾ ਡਰਾਵਾਂ। ਅਜਿਹੀ ਪੋਜੀਸ਼ਨ ਜਿਹੜੀ ਹੈ ਉਹ ਮੇਰੇ ਮਨ ਦੀ ਬਣ ਜਾਵੇ, ਕਿਉਂਕਿ ਇਹ ਜਿਹੜਾ ਸਰੀਰ ਹੈ ਇਹਦੇ ਤੋਂ ਮੁਕਤੀ ਜੇਕਰ ਪਾਉਣੀ ਹੈ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰਨਾ ਪੈਣਾ। ਜਿਹੜੀ ਮੈਂ ਮੇਰੀ ਹੈ ਇਹਨੂੰ ਖਤਮ ਕਰਨਾ ਪੈਣਾ। ਤਾਂ ਹੀ ਉਹ ਬੇਨਤੀ ਕਰਦੇ ਪਰਮਾਤਮਾ ਦੇ ਅੱਗੇ ਕਿ ਤੁਹਾਡੇ ਚਰਨਾਂ ਦੇ ਵਿੱਚ ਮੇਰਾ ਮਨ ਜਿਹੜਾ ਉਹ ਲੱਗੇ, ਬਚਨਾਂ ਦੇ ਵਿੱਚ ਤੁਹਾਡੇ ਲੱਗੇ, ਜਿੱਥੇ ਵੀ ਮੈਨੂੰ ਤੁਹਾਡੀ ਸਿਫਤ ਸਲਾਹ ਸੁਣਨ ਨੂੰ ਮਿਲੇ ਮੇਰਾ ਮਨ ਉੱਥੇ ਲੱਗੇ। ਹੋ ਬਲ ਬਲ ਜਾਓ ਰਮਈਆ ਕਾਰਨੇ, ਹੇ ਪਰਮਾਤਮਾ ਮੈਂ ਤੁਹਾਡੇ ਤੋਂ ਸਦਾ ਹੀ ਕੁਰਬਾਨ ਜਾਵਾਂ। ਕਾਰਨ ਕਵਨ ਅਬੋਲ, ਮੈਨੂੰ ਦੱਸੋ ਤੁਸੀਂ ਕਿਉਂ ਨਹੀਂ ਬੋਲਦੇ, ਕੀ ਕਾਰਨ ਹੈ? ਸੋ ਜੋ ਵਿਦਵਾਨਾਂ ਦਾ ਕਹਿਣਾ ਹੈ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਇੰਨੀ ਕੁ ਭਗਤੀ ਕੀਤੀ ਕਿ ਉਹਨਾਂ ਨੂੰ ਪ੍ਰਤੱਖ ਪਰਮਾਤਮਾ ਨੇ ਦਰਸ਼ਨ ਦਿੱਤੇ। ਇੰਨੀ ਕੁ ਭਗਤੀ ਕੀਤੀ ਕਿ ਪਰਮਾਤਮਾ ਕਿਸੇ ਵੀ ਤਰੀਕੇ ਦੇ ਨਾਲ ਬਦਲ ਕੇ ਰੂਪ ਆਇਆ ਤੇ ਉਹਨਾਂ ਨੇ ਪਛਾਣ ਲਿਆ ਕਿ ਇਹ ਪਰਮਾਤਮਾ ਹੈ। ਇਸੇ ਕਰਕੇ ਕਹਿ ਰਹੇ ਕਾਰਨ ਕਵਨਾ ਬੋਲ। ਇਸੇ ਕਰਕੇ ਪੰਜਵੇਂ ਪਾਤਸ਼ਾਹ ਨੇ ਕਿਹਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਤਿਨ ਹਰ ਦਰਸ਼ਨ ਪਾਇਆ। ਇਹ ਦੁਨੀਆ ਦੀ ਮਾਇਆ ਤਿਆਗਣੀ ਪੈਂਦੀ ਹੈ, ਮੈਂ ਮੇਰੀ ਤਿਆਗਣੀ ਪੈਂਦੀ ਹੈ, ਇੰਨੀ ਕੁ ਭਗਤੀ ਕਰਨੀ ਪੈਂਦੀ ਹੈ ਕਿ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਇੱਕ ਉਹ ਕੁਛ ਵੀ ਨਹੀਂ ਇਹਨਾਂ ਨੂੰ ਸਮਝਦੇ, ਇਸ ਤਨ ਨੂੰ ਵੀ ਕੁਛ ਨਹੀਂ ਸਮਝਦੇ। ਇਸੇ ਕਰਕੇ ਉਹ ਤਾਂ ਕਹਿ ਰਹੇ ਹੈ, ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੋ ਤੇਰੋ ਜਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਮੇਰੇ ਤਨ ਦੇ ਟੁਕੜੇ ਟੁਕੜੇ ਕਰ ਦਿਓ, ਮੈਨੂੰ ਕੋਈ ਗਮ ਨਹੀਂ, ਪਰ ਪਰਮਾਤਮਾ ਨਾਲੋਂ ਮੇਰੀ ਪ੍ਰੀਤ ਨਾ ਟੁੱਟੇ। ਅਜਿਹੀ ਪ੍ਰੀਤ ਦੀ ਗੱਲ ਉਹ ਕਰਦੇ ਹੈ ਤੇ ਇਸੇ ਕਰਕੇ ਉਹ ਕਹਿੰਦੇ ਮੈਂ ਤਾਂ ਸਦਾ ਤੁਹਾਡੇ ਤੋਂ ਕੁਰਬਾਨ ਜਾਵਾਂ। ਇਸੇ ਕਰਕੇ ਤੁਸੀਂ ਉਹਨਾਂ ਨੇ ਪਰਮਾਤਮਾ ਦੇ ਜਦੋਂ ਦਰਸ਼ਨ ਪਾਏ ਹੈ ਤੇ ਕਹਿ ਰਹੇ ਹੈ ਕਾਰਨ ਕਵਨ ਅਬੋਲ, ਹੁਣ ਬੋਲਦੇ ਕਿਉਂ ਨਹੀਂ? ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਹੀ ਕਹਿੰਦੇ ਜਨਮ ਹੋ ਗਏ ਤੁਹਾਡੇ ਤੋਂ ਵਿਛੜਿਆਂ ਨੂੰ ਕਈ ਜਨਮ ਹੋ ਗਏ, ਹਿਸਾਬ ਕਿਤਾਬ ਕੋਈ ਨਹੀਂ, ਕਿੰਨੀਆਂ ਕੁ ਜੂਨਾਂ ਦੇ ਵਿੱਚ ਦੀ ਹੋ ਗਏ। ਇਹ ਜਨਮ ਤੁਮਾਰੇ ਲੇਖੇ, ਇਹ ਜਿਹੜਾ ਹੁਣ ਤੁਸੀਂ ਜਨਮ ਦਿੱਤਾ ਮੈਨੂੰ, ਇਹ ਤੁਹਾਡੇ ਲੇਖੇ 'ਚ ਲੱਗ ਜਾਵੇ, ਤੁਹਾਡੇ ਸਿਮਰਨ ਦੇ ਵਿੱਚ ਤੁਹਾਡੇ ਤੋਂ ਕੁਰਬਾਨ ਹੋ ਜਾਵੇ, ਸਦਾ ਹੀ ਤੁਹਾਡੇ ਸਿਮਰਨ ਦੇ ਵਿੱਚ ਰਹਿ ਕੇ ਇਹ ਜਨਮ ਜਿਹੜਾ ਹੈ ਮੇਰਾ ਪ੍ਰੇਮਾ ਭਗਤੀ ਦੇ ਵਿੱਚ ਐਸੀ ਪ੍ਰੀਤ ਦੇ ਵਿੱਚ ਲੱਗ ਜਾਵੇ ਕਿ ਤੁਹਾਡੇ ਨਾਲ ਪ੍ਰੀਤ ਮੇਰੀ ਸੱਚੀ ਜੁੜ ਜਾਵੇ ਤੇ ਦੁਨੀਆ ਦੀ ਪ੍ਰੀਤ ਮੈਨੂੰ ਲੋੜ ਨਹੀਂ ਕੋਈ ਵੀ। ਇਸੇ ਕਰਕੇ ਕਹਿ ਰਹੇ ਸਾਚੀ ਪ੍ਰੀਤ ਹਮ ਤੁਮ ਸੋ ਜੋਰੀ, ਤੁਮ ਸੇ ਜੋਰ ਕਵਨ ਸੁ ਤੋਰੀ। ਬਾਕੀਆਂ ਦੇ ਨਾਲੋਂ ਪ੍ਰੀਤ ਮੈਂ ਤੋੜ ਲਈ ਹੈ, ਇਸ ਜਨਮ ਦੇ ਵਿੱਚ ਹੀ ਤੁਹਾਡੇ ਨਾਲ ਪ੍ਰੀਤ ਲਾਉਣੀ ਹੈ, ਕਿਉਂਕਿ ਤੁਹਾਡੇ ਵਰਗਾ ਦੁਨੀਆ ਤੇ ਕੋਈ ਹੋਰ ਹੈ ਨਹੀਂ, ਤੇ ਸੱਚ ਤੁਸੀਂ ਹੈ ਤੇ ਸੱਚ ਦੇ ਨਾਲ ਹੀ ਪ੍ਰੀਤ ਲਾਉਣੀ ਹੈ। ਇਸੇ ਕਰਕੇ ਉਹਨਾਂ ਨੇ ਇਸ ਜਨਮ ਨੂੰ ਕਹਿਤਾ ਕਿ ਇਹ ਤੁਹਾਡੇ ਲੇਖੇ 'ਚ ਲੱਗ ਜਾਵੇ। ਬਹੁਤ ਜਨਮਾਂ ਤੋਂ ਬਾਅਦ ਮੈਨੂੰ ਇਹ ਜਨਮ ਮਿਲਿਆ ਹੈ, ਪਤਾ ਨਹੀਂ ਕਿੰਨੇ ਕੁ ਜਨਮ ਲੈਣੇ ਪੈਂਦੇ ਹੈ, ਉਸ ਤੋਂ ਬਾਅਦ ਇਹ ਮਾਨਸ ਦੇਹ ਮਿਲਦੀ ਹੈ। ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜੋ ਬਨ ਫਲ ਪਕ ਭੂਗਰੇ ਫਿਰ ਤਾਂ ਨਾ ਲਾਗੇ ਡਾਰ। ਜਿਸ ਤਰ੍ਹਾਂ ਕਹਿੰਦੇ ਫਲ ਦਰਖਤ ਨਾਲ ਟੁੱਟ ਕੇ ਇੱਕ ਵਾਰੀ ਗਿਰ ਜਾਵੇ ਲੱਗਦਾ ਨਹੀਂ, ਇਸੇ ਤਰੀਕੇ ਦੇ ਨਾਲ ਜਨਮਾਂ ਦੀ ਖੇਡ ਹੈ। ਜੇਕਰ ਇਸ ਜਨਮ ਦੇ ਵਿੱਚ ਅਸੀਂ ਪਰਮਾਤਮਾ ਦੇ ਨਾਲ ਮਿਲ ਨਾ ਸਕੇ ਤਾਂ ਫਿਰ ਅਸੀਂ ਜਨਮਾਂ ਦੇ ਚੱਕਰ ਦੇ ਵਿੱਚ, ਮਰਨ ਜਨਮ ਦੇ ਚੱਕਰ ਦੇ ਵਿੱਚ ਪੈ ਜਾਵਾਂਗੇ, ਜਿਨ੍ਹਾਂ ਨੂੰ ਸਵਰਗ ਨਰਕ ਅਸੀਂ ਕਹੀ ਜਾਂਦੇ ਹਾਂ, ਜਨਮਾਂ ਦਾ ਭੇਦ ਕਹੀ ਜਾਂਦੇ ਹਾਂ ਕਿ ਸਾਡਾ ਜਨਮ ਹੋਣਾ ਜਨਮ ਹੋਣਾ। ਇਸੇ ਕਰਕੇ ਉਹਨਾਂ ਨੇ ਬਾਣੀ ਦੇ ਵਿੱਚ ਕਿਹਾ ਕਿ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਬਾਅਦ ਇਹ ਕਿਤੇ ਜਨਮ ਮਿਲਦਾ। ਸੋ ਜੇਕਰ ਅਸੀਂ ਮਾਨਸ ਜਨਮ ਨੂੰ ਪਾਇਆ ਹੈ ਤਾਂ ਇਸ ਜਨਮ ਦੇ ਵਿੱਚ ਉਹ ਕਹਿੰਦੇ ਤੁਹਾਡੇ ਨਾਲ ਪ੍ਰੀਤ ਲਾ ਕੇ ਮੇਰਾ ਜਨਮ ਜਿਹੜਾ ਹੈ ਉਹ ਲੇਖੇ ਚ ਲੱਗ ਜਾਵੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਬਹੁਤ ਹੀ ਕਹਿੰਦੇ ਆਸ ਲਾਈ ਹੋਈ ਹੈ ਕਿ ਮੈਂ ਇਸ ਜਨਮ ਦੇ ਵਿੱਚ ਤੁਹਾਡੇ ਨਾਲ ਮਿਲਾਂਗਾ, ਇਹ ਮੇਰਾ ਜਨਮ ਜਿਹੜਾ ਲੇਖੇ 'ਚ ਲੱਗ ਜਾਵੇ। ਬਹੁਤ ਜਨਮਾਂ ਬਾਅਦ ਤੁਹਾਡੇ ਦਰਸ਼ਨ ਹੋਏ ਹੈ, ਕਿਉਂਕਿ ਇਸ ਸਰੀਰ ਦੇ ਵਿੱਚ ਹੀ ਪਰਮਾਤਮਾ ਹੈ ਤੇ ਅੰਦਰ ਹੀ ਅਸੀਂ ਦੇਖਣਾ ਹੈ। ਜੇਕਰ ਅਸੀਂ ਅੰਤਰੀਵ ਦੇ ਵਿੱਚ ਦੇਖਾਂਗੇ ਤੇ ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਸਰਬੇ ਏਕ ਅਨੇਕੇ ਸੁਆਮੀ ਸਭ ਘਟ ਭੋਗ ਵੇ ਸੋਈ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਅੰਦਰ ਹੀ ਬੈਠਾ ਹੈ, ਇੱਕ ਤੋਂ ਅਨੇਕ ਹੈ, ਸਾਰੇ ਘਟਾਂ ਦੇ ਵਿੱਚ ਵਸ ਰਿਹਾ, ਕਣ ਕਣ ਦੇ ਵਿੱਚ ਵਿਰਾਜਮਾਨ ਹੈ। ਇਸੇ ਕਰਕੇ ਉਹ ਕਹਿੰਦੇ ਹੁਣ ਦਰਸ਼ਨ ਤੇਰੇ ਹੋ ਗਏ, ਇਹ ਮੈਨੂੰ ਆਸ ਜਿਹੜੀ ਬੱਝੀ ਹੋਈ ਹੈ ਕਿ ਮੈਂ ਇਹ ਜਨਮ ਜਿਹੜਾ ਤੁਹਾਡੇ ਲੇਖੇ 'ਚ ਲੱਗ ਜਵੇ, ਤਾਂ ਕਿ ਮੁੜ ਕੇ ਮੈਨੂੰ ਜਨਮਾਂ ਮਰਨਾਂ ਦੇ ਚੱਕਰ ਦੇ ਵਿੱਚ ਨਾ ਪੈਣਾ ਪਵੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸੋ ਭਗਤੀ ਲਹਿਰ ਨੇ ਜੋ ਇਹ ਦਿੱਤਾ ਹੈ ਸਾਨੂੰ ਕਿ ਇਸ ਜੀਵਨ ਦੇ ਵਿੱਚ ਮਾਨਸ ਜਨਮ ਦੇ ਵਿੱਚ ਆ ਕੇ ਜੇਕਰ ਪਰਮਾਤਮਾ ਦੇ ਨਾਲ ਮਿਲਿਆ ਜਾ ਸਕਦਾ ਤੇ ਇਹ ਮਾਨਸ ਜਨਮ ਹੀ ਹੈ। ਬਾਕੀ ਜੂਨਾਂ ਜਿਹੜੀਆਂ ਉਹ ਤਾਂ ਅਸੋਚ ਹਨ, ਉਹਨਾਂ ਦੀ ਸੋਚ ਨਹੀਂ ਹੈ। ਸੋਚ ਸਿਰਫ ਬੰਦੇ ਦੇ ਕੋਲ ਹੈ, ਅਜਿਹੀ ਸੋਚ ਹੈ। ਤ੍ਰਿਵਿਧ ਜੋਨ ਅਚੇਤ ਸੰਭਵ ਪੁੰਨ ਪਾਪ ਸੋਚ, ਮਨੁੱਖਾ ਅਵਤਾਰ ਦੁਰਲੱਭ ਹੈ ਤੇ ਹੀ ਸੰਗਤ ਪੋਚ। ਇਹ ਬਹੁਤ ਦੁਰਲੱਭ ਜਨਮ ਹੈ। ਟੇਢੀਆਂ ਮੇਢੀਆਂ ਜੂਨਾਂ ਜਿਹੜੀਆਂ, ਇਹਨਾਂ ਦੀ ਸੋਚ ਹੈ ਨਹੀਂ, ਬੰਦੇ ਦੀ ਸੋਚ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਨਤੀ ਅਰਦਾਸ ਅਰਜ਼ੋਈ ਕੀਤੀ ਹੈ ਕਿ ਇਸ ਜਨਮ ਦੇ ਵਿੱਚ ਤੁਹਾਡੇ ਨਾਲ ਮੈਂ ਮਿਲ ਜਾਵਾਂ, ਇਹ ਸਰੀਰ ਜਿਹੜਾ ਹੈ ਮੁੜ ਕੇ ਨਾ ਮਿਲੇ ਮੈਨੂੰ। ਸੋ ਪਰਮਾਤਮਾ ਦੇ ਅੱਗੇ ਅਰਦਾਸ ਅਰਜ਼ੋਈ ਕਰਦੇ ਹੋਏ ਉਹਨਾਂ ਨੇ ਇਹ ਜੋ ਜੀਵ ਨੂੰ ਸਿੱਖਿਆ ਦਿੱਤੀ ਹੈ, ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਆਪਣੇ ਜੀਵਨ ਨੂੰ ਉਸ ਦੇ ਲੇਖੇ ਦੇ ਵਿੱਚ ਲਾਈਏ ਔਰ ਸੱਚ ਦੇ ਮਾਰਗ ਨੂੰ ਅਪਣਾਈਏ। ਸੱਚ ਦੇ ਮਾਰਗ ਨੂੰ ਅਪਣਾਉਂਦੇ ਹੋਏ ਮਾਨਵਤਾ ਦੇ ਲਈ ਕੰਮ ਕਰਦੇ ਹੋਏ ਔਰ ਜਿੱਥੇ ਝੂਠ ਹੈ, ਕੂੜ ਹੈ, ਉਸ ਨੂੰ ਵਿਰੋਧ ਕਰਦੇ ਹੋਏ, ਇਹ ਨਹੀਂ ਕਿ ਨਾ ਭੈ ਕਿਸੇ ਕੋ ਦੇਤ ਹੂੰ ਨਾ ਭੈ ਮਾਨਤ ਆਨ। ਜੇਕਰ ਅਸੀਂ ਕੂੜ ਨੂੰ ਸੱਚ ਮੰਨ ਕੇ ਅਸੀਂ ਡਰ ਜਾਈਏ ਕਿ ਅਸੀਂ ਬੋਲਣਾ ਨਹੀਂ, ਤਾਂ ਫਿਰ ਇਹ ਜਨਮ ਲੇਖੇ 'ਚ ਨਹੀਂ ਲੱਗਣਾ। ਕੁਰੀਤੀਆਂ ਦਾ ਡਟ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵਿਰੋਧ ਕੀਤਾ, ਅਜਿਹਾ ਵਿਰੋਧ ਕੀਤਾ ਕਿ ਕਹਿਣਾ ਪੈ ਗਿਆ, ਆਪਨ ਬਾਪੇ ਨਾਹੀ ਕਿਸੇ ਕੋ ਭਾਵਨ ਕੋ ਹਰੀ ਰਾਜਾ। ਲੇਖੇ 'ਚ ਜਨਮ ਏਦਾਂ ਲੱਗਦਾ। ਜਿਹੜੇ ਕਹਿੰਦੇ ਸੀ ਕਿ ਪ੍ਰਮਾਤਮਾ ਦਾ ਨਾਮ ਨਹੀਂ ਲੈ ਸਕਦੇ, ਉਹ ਕਹਿੰਦੇ ਤੁਸੀਂ ਕੌਣ ਹੁੰਦੇ, ਇਹ ਤੁਹਾਡੇ ਬਾਪ ਦੀ ਔਲਾਦ ਨਹੀਂ, ਇਹ ਤਾਂ ਭਾਵਨਾ ਦੇ ਨਾਲ ਪਰਮਾਤਮਾ ਬੱਝਾ ਹੋਇਆ। ਜਿਸ ਦੀ ਪ੍ਰੀਤ ਲੱਗ ਗਈ ਉਹ ਨਾਮ ਉਹਨੇ ਰਲਣਾ। ਇੱਥੇ ਜਾਤਾਂ ਦਾ ਤਾਂ ਕੋਈ ਚੱਕਰ ਹੀ ਹੈ ਨਹੀਂ, ਜਨਮਾਂ ਦਾ ਕੋਈ ਚੱਕਰ ਹੈ ਨਹੀਂ ਗਾ, ਕਿ ਉਹਦੇ ਵਰਨਾਂ ਦਾ ਕੋਈ ਚੱਕਰ ਹੈ ਨਹੀਂ ਗਾ। ਸੋ ਜੇਕਰ ਉਸ ਪਰਮਾਤਮਾ ਦੇ ਨਾਲ ਰਲਣਾ ਹੈ ਤਾਂ ਸਾਨੂੰ ਕੂੜ ਦਾ ਵੀ ਵਿਰੋਧ ਕਰਨਾ ਪੈਣਾ, ਫਿਰ ਉਸ ਪਰਮਾਤਮਾ ਦੇ ਨਾਲ ਪ੍ਰੀਤ ਸੱਚੀ ਲੱਗੂਗੀ। ਜੇਕਰ ਅਸੀਂ ਡਰ ਹੀ ਗਏ ਤਾਂ ਸੱਚ ਦੇ ਨਾਲ ਪ੍ਰੀਤ ਕਿੱਥੋਂ ਲੱਗਣੀ ਹੈ? ਕਿਉਂਕਿ ਦੁਨੀਆ ਜਿਹੜੀ ਇਹ ਝੂਠੀ ਹੈ, ਕੂੜ ਹੈ, ਇਹ ਸਾਨੂੰ ਸੱਚੀ ਲੱਗ ਰਹੀ ਹੈ, ਪਰ ਜਿਹੜਾ ਸੱਚ ਹੈ ਉਹਨੂੰ ਅਸੀਂ ਮੰਨਣ ਲਈ ਤਿਆਰ ਨਹੀਂ, ਕਿਉਂਕਿ ਉਹ ਦਿਸਦਾ ਨਹੀਂ ਹੈ। ਪਰ ਜੋ ਦਿਸਦਾ ਹੈ ਉਹਨੂੰ ਨਾਸ਼ ਹੋ ਜਾਣਾ, ਜੋ ਨਹੀਂ ਦਿਸਦਾ ਅਲਟੀਮੇਟਲੀ ਦੁਨੀਆ ਤੇ ਉਹਨੂੰ ਸਦਾ ਹੀ ਰਹਿਣਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਇਸ ਮਾਨਸ ਜਨਮ ਦੇ ਵਿੱਚ ਪਰਮਾਤਮਾ ਦੇ ਅੱਗੇ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਨਤੀ ਕੀਤੀ ਹੈ, ਇਹ ਜਨਮ ਲੇਖੇ ਚ ਲੱਗ ਜਵੇ। ਆਓ ਆਪਾਂ ਵੀ ਬੇਨਤੀ ਕਰੀਏ, ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਅਰਜ਼ੋਈ ਕਰੀਏ ਕਿ ਜਿੰਨੇ ਕੁ ਸਵਾਸ ਅਨਭੋਗ ਸਾਡੇ ਬੀਤ ਗਏ, ਰਹਿੰਦੇ ਸਵਾਸਾਂ ਦੇ ਬਿਤਾਉਣ ਲਈ ਆਪਣੀ ਕਿਰਪਾ ਕਰੋ, ਆਪਣੀ ਨਜ਼ਰ ਸਵੱਲੀ ਕਰੋ, ਤਾਂ ਕਿ ਇਹ ਜਨਮ ਜਿਹੜਾ ਹੈ ਤੁਹਾਡੇ ਲੇਖੇ ਚ ਲੱਗ ਜਾਵੇ। ਇਸੇ ਕਰਕੇ ਬੇਨਤੀ ਅਰਦਾਸ ਅਰਜ਼ੋਈ ਕਰੀਏ, ਨਾ ਕਿ ਇਹ ਦੱਸੀਏ ਕਿ ਸਾਡੇ ਵਰਗਾ ਦੁਨੀਆ ਤੇ ਕੋਈ ਨਹੀਂ। ਇੱਥੇ ਬੜੇ ਦੁਨੀਆ ਤੇ ਹੋ ਕੇ ਚਲੇ ਗਏ। ਜਿੰਨੀ ਦੇਰ ਤੱਕ ਨੀਵੇਂ ਹੋ ਕੇ ਪਰਮਾਤਮਾ ਦੇ ਅੱਗੇ ਬੇਨਤੀ ਨਹੀਂ ਕਰਦੇ, ਕਦੇ ਵੀ ਸਾਨੂੰ ਪਰਮਾਤਮਾ ਮਿਲ ਨਹੀਂ ਸਕਦਾ, ਕਿਉਂਕਿ ਇਹ ਤਾਂ ਨੀਚਾ ਅੰਦਰ ਨੀਚ ਜਾਤ ਨੀਚੀ ਹੀ ਮਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਕੀ ਕਿਆ ਰੀਸ। ਜਿੰਨਾ ਅਸੀਂ ਨਿਮਰਤਾ ਚ ਜਾਵਾਂਗੇ, ਜਿੰਨਾ ਅਸੀਂ ਨੀਵੇਂ ਹੋ ਕੇ ਰਹਾਂਗੇ, ਮੱਤ ਉੱਚੀ ਕਰਾਂਗੇ, ਮਨ ਨੀਵਾਂ ਕਰਾਂਗੇ, ਹੰਕਾਰ ਨੂੰ ਛੱਡਾਂਗੇ, ਮੈਂ ਮੇਰੀ ਨੂੰ ਛੱਡਾਂਗੇ, ਤਾਂ ਜਾ ਕੇ ਉਸ ਪਰਮਾਤਮਾ ਦੇ ਨਾਲ ਮਿਲਿਆ ਜਾ ਸਕਦਾ, ਤਾਂ ਹੀ ਇਹ ਜਨਮ ਜਿਹੜਾ ਲੇਖੇ ਚ ਲੱਗਣਾ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਜਿਹੜਾ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨ, ਬਾਣੀ ਉਚਾਰਦਿਆਂ ਬੋਲਦਿਆਂ ਤੇ ਪੜ੍ਹਦਿਆਂ ਤੇ ਗਲਤੀਆਂ ਹੋਈਆਂ ਮਾਫ ਕਰਨ, ਬੇਨਤੀ ਨੂੰ ਕਬੂਲ ਕਰਨ, ਅਰਜ਼ੋਈ ਨੂੰ ਕਬੂਲ ਕਰਨ ਕਿ ਬਾਕੀ ਦੇ ਰਹਿੰਦੇ ਸਵਾਸ ਉਹਨਾਂ ਦੀ ਕਿਰਪਾ ਦੇ ਨਾਲ ਉਹਨਾਂ ਦੇ ਚਰਨਾਂ ਦੇ ਵਿੱਚ ਲੇਖੇ ਦੇ ਵਿੱਚ ਲੱਗ ਜਾਣ। ਅਰਦਾਸ ਬੇਨਤੀ ਕਰਦੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।